ਬਿਲਕੁਲ ਲੋਕਾਂ ਦੇ ਵਿੱਚ ਸਾਨੂੰ ਜੋਸ਼ ਦਿਖਾ ਰਿਹਾ, ਕਿੰਨਾ ਜੋਸ਼ ਭਾਨੇ ਸਿੱਧੂ ਦੀ ਰ- ਰਿਹਾਈ ਨੂੰ ਲੈ ਕੇ। ਤੁਹਾਡੀ ਗੱਲ ਕਰਵਾਵਾਂਗੇ ਅਸੀਂ ਅ, ਖਾਲਸਾ ਜੀ ਨਾਲ ਜੇ ਗੱਲ ਕਰਵਾਵਾਂਗੇ ਜ਼ਰੂਰ। ਅ, ਇੱਧਰ ਆ ਜਾਓ, ਗ- ਗੱਲ ਕਰਵਾਵਾਂਗੇ। ਹਾਂਜੀ, ਖਬਰਾਂ ਦੇ ਸਵਾਗਤ ਹੈ ਤੁਹਾਡਾ। ਜੋ ਅੱਜ ਇਕੱਠ ਨੂੰ ਲੈ ਕੇ ਲੋਕਾਂ ਵੱਲੋਂ ਕੀ ਹੰਗਾਰਾ ਮਿਲ ਗਿਆ?
ਬਹੁਤ ਵਧੀਆ ਬਾਈ, ਤੁਸੀਂ ਦੇਖ ਹੀ ਸਕਦੇ ਹੋ ਤੁਹਾਡੇ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਨਹੀਂ ਹੋਣੀਆਂ। ਐਡਾ ਵੱਡਾ ਇਕੱਠ ਹੈ, ਅੱਜ ਪੰਜਾਬ ਦੇ ਲੋਕਾਂ ਨੇ ਦੱਸਤਾ ਕਿ ਸਹੀ ਕੌਣ ਹੈ, ਗਲਤ ਕੌਣ ਹੈ। ਤੁਸੀਂ ਦੇਖ ਰਹੇ ਹੋ ਵੀ ਐਡਾ ਵੱਡਾ ਇਕੱਠ, ਹਜੇ ਨਾ ਬਾਈ ਬਾਰਾਂ ਹੀ ਵੱਜੇ ਨੇ, ਆਪਾਂ ਨੇ ਸਾਢੇ ਗਿਆਰਾਂ ਵਜੇ ਸਟੇਜ ਚਲਾਉਣੀ ਸੀ, ਲਾਲਾ ਅੱਧਾ ਘੰਟਾ ਹੋਇਆ ਹਲੇ, ਪਰ ਅੱਧੇ ਆਹ ਦੇਖ ਲੈ ਵੀ ਕਿੱਡਾ ਵੱਡਾ ਇਕੱਠ ਹੋ ਗਿਆ। ਅੱਜ ਪੰਜਾਬ ਦੇ ਲੋਕਾਂ ਨੇ ਦੱਸਤਾ ਕਿ ਭਾਨਾ ਚੋਰ ਨਹੀਂ ਹੈ, ਭਾਨਾ ਇੱਕ ਸਮਾਜ ਸੇਵੀ ਹੈ, ਉਹ ਲੋਕਾਂ ਦੇ ਲਈ ਕੰਮ ਕਰਦਾ, ਗਰੀਬਾਂ ਦੇ ਨਾਲ ਖੜਦਾ, ਲੋਕਾਂ ਦੇ ਕਰੋੜਾਂ ਰੁਪਏ ਵਾਪਸ ਕਰਾਉਂਦਾ। ਅੱਜ ਭਗਵੰਤ ਮਾਨ ਨੂੰ ਸੋਚ ਲੈਣਾ ਚਾਹੀਦਾ ਕਿ ਜਿਹੜਾ ਫੈਸਲਾ ਉਹਨੇ ਲਿਆ ਉਹ ਸਰਾਸਰ ਗਲਤ ਹੈ, ਉਹ ਫੈਸਲੇ ਨੂੰ ਵਾਪਸ ਲੈ ਲੇ, ਨਹੀਂ ਫਿਰ ਪੰਜਾਬ ਦੇ ਲੋਕ ਕਿਤੇ ਨਾ ਕਿਤੇ ਧਰਨਾ ਲਾ ਕੇ, ਜਿਵੇਂ ਮਨਜੀਤ ਧਨੇਰ ਵਰਗਿਆਂ ਨੂੰ ਅਸੀਂ ਕੱਢ ਕੇ ਲਿਆਏ ਸੀ ਜੇਲ੍ਹ ਚੋਂ, ਫਿਰ ਜੇਲ੍ਹ ਚੋਂ ਕੱਢ ਕੇ ਲੈ ਕੇ ਆਵਾਂਗੇ ਬਾਈ ਜੀ।
ਕੀ ਲੱਗਦਾ ਵੀ ਸਰਕਾਰਾਂ ਦੇ ਜੂਹ ਕੰਨ ਤੇ ਜੂਹ ਟੱਕਰੇਗੀ ਹੁਣ?
ਹਾਂਜੀ,
ਸਰਕਾਰਾਂ ਨੇ ਇਸ ਨੂੰ ਦੇਖ ਕੇ ਧਰਨੇ ਦੇ ਜੋ ਆਪਣਾ ਇਕੱਠ ਆ ਅੱਜ ਭਾਨੇ ਸਿੱਧੂ ਦੇ ਪਿੰਡ ਤੋਂ ਕੋਟਦੂਨੇ, ਇਹਨੂੰ ਦੇਖ ਕੇ ਸਰਕਾਰਾਂ ਦੇ ਕੋਈ ਅਸਰ ਹੋਊ?
ਦੇ ਦੇ ਅਸਰ ਹੋਣਾ ਚਾਹੀਦਾ ਬਾਈ, ਫਿਰ ਨਹੀਂ ਲੋਕ ਨੇ, ਲੋਕ ਅਸਰ ਗਾਹਾਂ ਵੋਟਾਂ ਆਉਂਦੀਆਂ ਨੇ ਉਹ 'ਚ ਦਿਖਾ ਦੇਣਗੇ। ਲੋਕ ਤਾਂ ਸਭ ਕੁਝ ਕਰਨਾ ਜਾਣਦੇ ਹੁੰਦੇ ਆ, ਲੋਕਾਂ ਨੇ ਦਿਖਾ ਦੇਣਾ ਬਾਈ ਸਾਰਾ ਕੁਝ।
ਬਿਲਕੁਲ ਜੀ, ਬਾਈ ਜੀ ਦਾ ਕਹਿਣਾ ਲੋਕ ਲੋਕ ਬਹੁਤ ਵੱਡੀ ਤਾਕਤ ਆ ਭਾਨੇ ਸਿੱਧੂ ਦੇ ਹੱਕ ਵਿੱਚ। ਤੁਹਾਨੂੰ ਦਿਖਾ ਰਿਹਾ ਦੂਰ ਦੂਰ ਤੱਕ ਲੋਕਾਂ ਦੀਆਂ ਤਸਵੀਰਾਂ ਦੇਖੋ, ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਟਾਵਰਾਂ ਤੱਕ ਦੇ ਉੱਤੇ ਲੋਕ ਚੜ੍ਹੇ ਹੋਏ ਨੇ ਅਤੇ ਜੇ ਕ- ਆਪਾਂ ਦੇਖੀਏ ਤਾਂ ਪਬਲਿਕ ਕਾਫੀ ਅ, ਦੂਰ ਤੱਕ ਤੁਹਾਨੂੰ ਦਿਖਾ ਰਹੇ ਹਾਂਗੇ ਖਬਰ ਵਾਲੇ ਤੋਂ। ਜੇ ਗੱਲ ਕਰੀਏ ਤਾਂ ਲੋਕਾਂ ਦੇ ਪ- ਪੂਰੇ ਪੰਜਾਬ ਦੇ ਨੌਜਵਾਨ ਯੂਥ ਇੱਥੇ ਜੁੜਿਆ ਹੋਇਆ ਭਾਨੇ ਸਿੱਧੂ ਦੀ ਰਿਹਾਈ ਨੂੰ ਲੈ ਕੇ। ਤੇ ਗੱਲ ਦੇਖੋ ਤੁਹਾਨੂੰ ਦਿਖਾ ਰਿਹਾ ਦੂਰ ਦੂਰ ਤੱਕ ਕਿਤੇ ਵੀ ਪੈਰ ਰੱਖਣ ਤੱਕ ਨੂੰ ਜਗ੍ਹਾ ਨਹੀਂ ਹੈਗੀ। ਤੁਸੀਂ ਦੇਖ ਰਹੇ ਹੋ ਖਬਰ ਵਾਲੇ, ਦੇਖਦੇ ਰਹੋ। ਪਰਚੇ ਹੋ ਰਹੇ ਨੇ ਭਾਨੇ ਸਿੱਧੂ ਤੇ ਪਰਚੇ ਹੋਏ ਨੇ। ਆਪਾਂ ਭਾਨੇ ਸਿੱਧੂ ਨੂੰ ਕੋਟਦੂਨੇ ਦੇ ਵਿੱਚ ਬੈਠੇ ਆਂਗੇ। ਅੱਜ ਇੱਥੇ ਜੋ ਵੀ ਕ- ਇਕੱਠ ਰੱਖਿਆ ਗਿਆ ਸੀ ਧਰਨੇ ਦੇ ਟਾਈਪ ਰੱਖਿਆ ਸੀ, ਕਾਫੀ ਵੱਡਾ ਰੂਪ ਧਾਰਿਆ। ਤੇ ਸਾਡੇ ਨਾਲ ਮਾਤਾ ਜੁੜੀ ਆ, ਆਪਾਂ ਇਹਨਾਂ ਦੇ ਵੀ ਸੁਣਾਂਗੇ ਕੀ ਕਹਿਣਾ। ਮਾਤਾ ਜੀ, ਤੁਹਾਡੇ ਨਾਲ ਕੀ ਹੋਇਆ ਅੱਜ ਤੱਕ?
ਸਾਡੇ ਨਾਲ ਜੀ ਮੇਰਾ ਘਰ ਵਾਲਾ ਵੀ ਮੁੱਕ ਗਿਆ, ਮੁੰਡਾ ਵੀ ਮੁੱਕ ਗਿਆ, ਕੁੜੀ ਵਿਆਹੀ ਨੂੰ ਹੋ ਗਏ ਅਠਾਰਾਂ ਉੱਨੀ ਸਾਲ, ਇੱਕ ਮੇਰਾ ਦੋਹਤਾ ਗਿਆਰ੍ਹਵੀਂ 'ਚ ਪੜ੍ਹਦਾ, ਬਾਰ੍ਹਵੀਂ 'ਚ ਹੋ ਜੂ। ਬਈ ਉੱਦਾਂ ਦੇ ਹੀ ਲੜਾਈਆਂ ਪੜ੍ਹਾਈਆਂ ਅਤੇ ਅਸੀਂ ਦਾਅਵਾ ਵੀ ਕਰਤਾ ਤੀ ਖਰਚੇ ਦਾ, ਕੁਛ ਨਹੀਂ ਬਣਿਆ। ਉਦੋਂ ਬਾਅਦ ਘਰ ਬਾਰ ਵੀ ਵਿਕ ਗਿਆ।
ਨਹੀਂ, ਤੁਸੀਂ ਪੁਲਿਸ ਕੋਲ ਗਏ ਨਹੀਂ?
ਗਏ ਕਿ ਕੋਈ ਜਾਂਦਾ ਨਹੀਂ ਉੱਥੇ, ਖਨੀ ਕੀ ਕਰਕੇ ਮੁੜੇ ਆਉਂਦੇ ਨੇ, ਕੋਈ ਗੱਲ ਹੀ ਨਹੀਂ ਸੁਣਦਾ। ਅਸੀਂ ਮਾਵਾਂ ਧੀਆਂ ਹੀ ਆ, ਘਰ ਵੀ ਨਹੀਂ ਰਿਹਾ ਸਾਡੇ ਕੋਲੇ ਤਾਂ। ਕੋਈ
ਆ ਭਾਨੇ ਵਾਲਾ ਪਰਚਾ ਤਾਂ ਮਾਤਾ ਬਹੁਤ ਛੇਤੀ ਪੈ ਗਿਆ, ਤੁਹਾਡੀ ਕਿਉਂ ਨਹੀਂ ਸੁਣੀ?
ਸਾਡੀ ਨਹੀਂ ਸੁਣੀ ਕੋਈ ਕਿਸੇ ਨੇ, ਅਸੀਂ ਤਾਂ ਬਸ ਹੁਣ ਆਈ ਬੈਠੀਆਂ।
ਤੇ ਕੀ ਕਹੋਗੇ ਸਰਕਾਰ ਨੂੰ ਤੁਸੀਂ?
ਸਰਕਾਰ ਨੂੰ ਇਹੀ ਕਹਿੰਦੇ ਵੀ ਚੱਲ ਸਾਡੀ ਕੁੜੀ ਦਾ ਤਾਂ ਕੋਈ ਹੱਲ ਸੱਲ ਬਣੇ, ਕੋਈ ਲਿਜਾਣ ਕਿਸੇ ਪਾਸੇ ਆਪਦੇ। ਮੈਂ ਘਰ ਬਾਰ ਲਾਈ ਬੈਠੀ ਆ, ਦੋਹਤਾ ਹੋ ਗਿਆ ਐਡਾ, ਗਿਆਰ੍ਹਵੀਂ ਚ ਬਾਰ੍ਹਵੀਂ ਚ ਹੋ ਜੂ। ਵੀ ਮੇਰੇ ਕੋਲੇ ਕੁਛ ਨਹੀਂ, ਕੋਈ ਨਹੀਂ ਸੁਣਦਾ। ਛੇ ਸਾਲ ਤਾਂ ਜਮਾ ਬੈਠੀ ਕੁੜੀ ਨੂੰ ਹੋ ਗਏ ਇੱਥੇ, ਵੀ ਸਾਡੇ ਕੋਲੇ ਕੁਛ ਨਹੀਂ ਰਿਹਾ।
ਕੁਛ ਨਹੀਂ ਰਿਹਾ, ਨਾ ਜ਼ਮੀਨ ਨਾ ਘਰ।
ਆਹ ਦੇਖੋ, ਇਹ ਕੀ ਕਹਿ ਰਹੇ ਨੇ, ਸਾਡੇ ਕੋਲੇ ਕੁਛ ਨਹੀਂ ਰਿਹਾ। ਮਾਤਾ ਨਾਲ ਗੱਲ ਕਰਾਂਗੇ, ਉਹਨਾਂ ਥੋੜ੍ਹਾ ਜਿਹੇ ਭਾਵੁਕ ਜਿਹੇ ਹੁੰਦੇ ਨੇ ਗੱਲ ਕਰਦੇ ਕਰਦੇ। ਮਾਤਾ ਜੀ, ਕੀ ਇਹਨਾਂ ਦੀ
ਇਹਨਾਂ ਦੀ ਸਟੋਰੀ, ਇਹਦੇ ਘਰ ਵਾਲਾ ਮੁੱਕਿਆ ਹੋਇਆ ਹੈਗਾ ਬੇਟਾ, ਤੇ ਮੁੰਡਾ ਵੀ ਇਹਦਾ ਵਿਆਹ ਹੋਇਆ ਸੀਗਾ, ਤੇ ਬਸ ਮੁੰਡੇ ਦੀ ਵੀ ਮੌਤ ਹੋ ਗਈ, ਵਹੁਟੀ ਚਲੀ ਗਈ। ਕੁੜੀ ਵਿਆਹੀ ਹੋਈ ਹੈਗੀ, ਤੇ ਬਸ ਕੁੜੀ ਦੇ ਪਹਿਲਾਂ ਲੜਾਈ ਝਗੜੇ ਚੱਲਦੇ ਰਹੇ। ਕੁੜੀ ਕੋਲੇ ਬੇਟਾ ਗਾ ਸਤਾਰਾਂ ਅਠਾਰਾਂ ਸਾਲ ਦਾ। ਉਦੋਂ ਬਾਅਦ ਮਤਲਬ ਪਿੰਡ ਦੇ ਸਰਪੰਚ ਕੋਲੇ ਜਾਂਦੀ ਰਹੀ। ਉਹ ਕਹਿੰਦਾ ਨਾ, ਕਹਿੰਦਾ ਮਾਤਾ ਕੇਸ ਕਰਦੇ, ਕੇਸ ਕਰਵਾਇਆ ਆ। ਹੁਣ ਇਹਨਾਂ ਕੋਲੇ ਮਾਵਾਂ ਧੀਆਂ ਬਸ, ਕੁੜੀ ਨੇ ਇਕੱਲੀ ਨੇ ਜਾਣਾ, ਮਾਤਾ ਨੇ ਜਾਣਾ, ਹਨਾ। ਜਿਹੜਾ ਘਰ ਸੀ ਘਰ ਵੀ ਵਿਕ ਗਿਆ, ਤੇ ਨਾ ਤਾਂ ਉੱਥੋਂ ਕੁਛ ਮਿਲਿਆ। ਫਿਰ ਇਹਨੇ ਸਰਪੰਚ ਨੂੰ ਕਿਹਾ ਪੁਰਾਣੇ ਨੂੰ, ਤੇ ਜਦੋਂ ਇਹਦੇ ਉਹਦੇ ਕੋਲੇ ਜਾਂਦੀ ਆ, ਉਹਦੇ ਕੋਲੇ ਜਾਂਦੀ ਆ ਦੁਬਾਰਾ, ਬਸ ਜਾਣ ਦੇ ਬਜਾਏ ਕੀ ਕਹਿੰਦਾ, ਕਹਿੰਦਾ ਮਾਤਾ ਮੈਂ ਤਾਂ ਕੁਛ ਨਹੀਂ ਕਰ ਸਕਦਾ, ਤੇ ਕਹਿੰਦਾ ਦੁਬਾਰੇ ਫੇਰ ਕੇਸ ਕਰਦੇ।
ਇੱਕ ਗੱਲ ਆ, ਜਦ ਮੈਂ ਇਹਨਾਂ ਦੇ ਹੁਣ ਕਾਫੀ ਵੱਡਾ ਤੁਸੀਂ ਗੱਲ ਦੱਸ ਰਹੇ ਹੋ ਕਿ ਸੁਣਵਾਈ ਨਹੀਂ ਹੋਈ, ਭਾਨੇ ਸਿੱਧੂ ਦੇ ਉੱਤੇ ਤਾਂ ਇੱਕ ਵਾਰੀ ਰਿਪੋਰਟ ਲਿਖਾਈ ਆ ਤੇ ਉਹਨੂੰ ਚੱਕ ਕੇ ਅੰਦਰ ਕਰ ਦਿੱਤਾ ਗਿਆ।
ਹਾਂਜੀ, ਇਹੀ ਤਾਂ ਗੱਲ ਆ ਗਈ ਵੀ ਜਿਨ੍ਹਾਂ ਤੇ ਤਾਂ ਪਰਚੇ ਕਰਨੇ ਉਹਨਾਂ ਤੇ ਪਰਚੇ ਕਰਦੇ ਨਹੀਂ ਨਾ ਪੰਚਾਇਤਾਂ ਪੰਚਾਇਤਾਂ ਵੀ ਬਸ ਜਿਨ੍ਹਾਂ ਤੇ ਪਰਚੇ ਕਰਾਉਣੇ ਆ ਉਹਨਾਂ ਦੇ ਤਾਂ ਵਿੱਚ ਹੀ ਰਫਾ ਦਫਾ ਕਰਾ ਦਿੰਦੇ ਆ। ਜਿਨ੍ਹਾਂ ਤੇ ਮਤਲਬ ਬੇਕਸੂਰਾਂ ਤੇ ਪਰਚੇ ਕਰਾ ਕੇ ਉਹਨਾਂ ਨੂੰ ਕੇਸ ਚਾਲੂ ਕਰ ਦਿੰਦੇ ਆ। ਹੁਣ ਇਹ ਤੁਰੀਆਂ ਫਿਰਦੀਆਂ ਨੇ, ਇਹਨਾਂ ਨੂੰ ਕੋਈ ਵਿਚਾਰਾ ਬਹੁਤ ਔਖਾ ਮਾਵਾਂ ਧੀਆਂ ਟਾਈਮ ਕਰਦੀਆਂ ਨੇ। ਕਿ ਵਿਸਵੇ ਦਾ ਘਰ ਰਹਿ ਗਿਆ, ਬਾਕੀ ਇਹਨੇ ਵੇਚਤਾ। ਜ਼ਮੀਨ ਦੇ ਸਾਢੇ ਚਾਰ ਕਿੱਲੇ ਸੀ, ਉਹ ਵੀ ਵੇਚਤੇ। ਜਦੋਂ ਕੋਲੇ ਇਹਦੇ ਨਾ ਕੰਮ ਹੁੰਦਾ ਇਹ ਤੋਂ, ਨਾ ਕੋਈ ਕੰਮ ਵਾਲੀ ਆ, ਸਾਰਾ ਬਸ ਕੁਛ ਆਪਦਾ ਵੇਚ ਵੇਚ ਕੇ ਖਾ ਗਈ। ਹੁਣ ਇਹ ਇੰਨੀ ਤੰਗ ਆ ਗਈ, ਬਸ ਦਿਨ ਰਾਤ ਰੋਂਦੀ ਹੈ।
ਆਪਾਂ ਪਹਿਲਾਂ ਵੀ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ। ਇੱਕ ਪਾਸੇ ਨੌਜਵਾਨਾਂ ਤੇ ਜੋ ਸਮਾਜ ਸੇਵੀ ਨੇ ਉਹਨਾਂ ਦੇ ਉੱਤੇ ਪਰਚੇ ਹੋ ਰਹੇ ਨੇ, ਨਜਾਇਜ਼ ਪਰਚੇ ਹੋ ਰਹੇ ਨੇ, ਤੇ ਇੱਕ ਪਾਸੇ ਪਰਿਵਾਰ ਦੁਖੀ ਨੇ। ਜਿਹੜੀਆਂ ਮਾਵਾਂ ਨੇ ਅੱਜ ਤੱਕ ਸਰਕਾਰਾਂ ਬਣਾਉਣ ਉਹਨਾਂ ਦੇ ਸਿਰ 'ਤੇ ਹੱਥ ਰੱਖਿਆ, ਜੋ ਉਹਨਾਂ ਨੂੰ ਹੱਥ ਬੰਨ੍ਹਣੇ ਪੈ ਰਹੇ ਨੇ। ਤੇ ਭਾਨੇ ਸਿੱਧੂ ਦੀ ਗੱਲ ਕਰੇ ਆਪਾਂ, ਕੀ ਲੱਗਦਾ ਕਿ ਭਾਨਾ ਸਿੱਧੂ ਵੀ ਕੋਈ ਇੱਦਾਂ ਦਾ ਹੈਗਾ ਸੀ ਜਾਂ ਚੋਰੀਆਂ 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 ਕਰਦਾ ਸੀ ਭਗਵੰਤ ਮਾਨ?
ਹੁਣ ਅਸੀਂ ਹਾਂਜੀ ਹਾਂਜੀ ਨਹੀਂ ਜੀ, ਭਾਨਾ ਸਿੱਧੂ ਚੋਰੀਆਂ ਨਹੀਂ ਸੀ ਕਰਦਾ। ਅਸੀਂ ਮਤਲਬ ਆਉਣਾ ਸੀਗਾ ਬੁੱਧਵਾਰ ਦਾ, ਸਾਨੂੰ ਟਾਈਮ ਦਿੱਤਾ ਸੀਗਾ। ਉਦੋਂ ਬਾਅਦ ਆ ਉਹ ਤੇ ਪਰਚਾ ਹੋ ਗਿਆ, ਇਹਨੂੰ ਲੈ ਕੇ ਆਉਣਾ ਸੀਗਾ, ਤੇ ਇਹ ਵਿਚਾਰੀ ਬਹੁਤ ਜ਼ਿਆਦਾ ਤੰਗ ਆ ਗਈ, ਤਾਂ ਰੋਂਦੀ ਦਿਨ ਰਾਤ ਰੋਂਦੀ ਹੈ। ਕਿਸੇ ਵਕੀਲ ਨੇ ਨਹੀਂ ਸੁਣਿਆ, ਕਿਸੇ ਨੇ ਨਹੀਂ ਸੁ- ਸੁਣਿਆ। ਕਿਸੇ ਪਿੰਡ ਦੇ ਸਰਪੰਚ ਇਹਨੂੰ ਕਹਿੰਦਾ, ਕਹਿੰਦਾ ਮੈਂ ਤਾਂ ਕੁਛ ਨਹੀਂ ਕਰ ਸਕਦਾ, ਤੇ ਜੋ ਮਰਜ਼ੀ ਕਹਿੰਦਾ ਤੁਸੀਂ ਕਰ ਲਓ, ਕੇਸ ਕਰ ਦਿਓ, ਕਹਿੰਦਾ ਐਂ ਕਰ ਦਿਓ, ਐਂ ਕਰ ਦਿਓ। ਕੋਲੇ ਤਾਂ ਕੁਛ ਵੀ ਨਹੀਂ ਇਹਨਾਂ ਕੋਲੇ, ਬਸ ਸਰਪੰਚ ਨੇ ਵੀ ਚਿੱਟਾ ਜਵਾਬ ਦੇਤਾ। ਹਾਂ,
ਦੇਖੋ, ਇੱਕ ਆਪਾਂ ਗੱਲ ਕਰੀਏ ਆਪਾਂ
ਸਰਪੰਚ ਵੀ ਸਰਪੰਚ ਵੀ ਉਹ ਉਹਦਾ ਹੀ ਕਰੂਗਾ ਜਿਹਦੇ ਕੋਲ ਖਾਣ ਨੂੰ ਕੁਛ ਹੋਊਗਾ। ਇਹਦੇ ਕੋਲੇ ਹੈ ਨਹੀਂ ਖਾਣ ਨੂੰ, ਤੇ ਇਹਦੀ ਮਦਦ ਨਹੀਂ ਕੀਤੀ।
ਜਿਹੜਾ ਜੱਟਾ ਘਰ ਆ ਉਹ ਵੀ।
ਵਿਕਦਾ, ਕਰਜ਼ਾ ਦੇਣਾ ਕੁਛ ਨਹੀਂ ਕੋਲੇ।
ਦੇਖੋ,
ਜਿਹੜਾ ਮੇਰੇ ਕੋਲੇ ਬਸ ਇੱਕ ਕਮਰਾ, ਉਹ ਵੀ ਵਿਕਦਾ ਮੇਰੇ ਕੋਲੇ, ਤਾਂ ਕਰਜ਼ਾ ਦੇਣਾ ਕੁਛ ਨਹੀਂ ਕੋਲੇ।
ਇੱਕ ਪਾਸੇ ਇੱਕ ਪਾਸੇ ਸੱਚੇ ਜਿਹੜੇ ਅਸਲੀ ਕੇਸ ਨੇ, ਜਿਨ੍ਹਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ, ਨਹੀਂ ਹੁੰਦੀ। ਦੂਜੇ ਪਾਸੇ ਝੂਠੇ ਪਰਚੇ, ਜਿੱਦਾਂ ਭਾਨੇ ਸਿੱਧੂ ਵਰਗੇ ਨੇ। ਕੀ ਭਾਨੇ ਸਿੱਧੂ ਵਰਗੇ ਚੋਰੀਆਂ ਕਰਦੇ ਫਿਰਦੇ ਨੇ ਜਾਂ ਇੱਕ ਸਮਾਜ ਸੇਵੀ ਆ, ਇੱਕ ਜਿਹਦੇ ਘਰੇ ਮੇਲੇ ਲੱਗਦੇ ਨੇ, ਇਹੀ ਨਹੀਂ ਦੇਖਿਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਖਬਰਾਂ ਵਾਲੇ।
ਸਾਡੇ ਕੋਲੇ ਕੋਈ।